ਕੇਂਦਰ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਦੇਸ਼ ਵਾਸੀਆਂ ਨੂੰ ਵੱਖ-ਵੱਖ ਸਕੀਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਵਿਕਸਿਤ ਭਾਰਤ ਦੇ ਤਹਿਤ ਮਿਨੀ ਟਰੱਕ ਚਲਾਏ ਗਏ ਹਨ, ਜਿਨ੍ਹਾਂ ਵਿੱਚ ਆਡੀਓ ਅਤੇ ਵੀਡੀਓ ਦੀ ਸਹੂਲਤ ਹੈ ਅਤੇ ਸਰਕਾਰ ਵੱਲੋਂ ਚਲਾਈਆਂ ਗਈਆਂ ਵੱਖ-ਵੱਖ ਸਕੀਮਾਂ ਬਾਰੇ ਦੱਸਿਆ ਅਤੇ ਵਿਖਾਇਆ ਜਾ ਰਿਹਾ ਹੈ। ਸਰਕਾਰ ਵੱਲੋਂ ਵਧੀਆ ਉਪਰਾਲਾ ਹੈ ਅਤੇ ਲੋਕਾਂ ਨੂੰ ਇਸ ਤੋਂ ਫਾਇਦਾ ਚੁੱਕਣਾ ਚਾਹੀਦਾ ਹੈ।
ਇੱਕ ਗ੍ਰਾਮ ਸਵਰਾਜ ਅਭਿਆਨ ਸ਼ੁਰੂ ਕੀਤਾ ਸੀ। ਮਿਲ ਕੇ ਇਸ।
ਜਿੱਦਾਂ ਕਿ ਅਸੀਂ ਦੇਖਿਆ ਕਿ ਪੀਐਮ ਵਿਕਾਸ ਯਾਤਰਾ ਜਿਹੜੀ ਕਿ ਕਾਰਪੋਰੇਸ਼ਨ ਤੋਂ ਸ਼ੁਰੂ ਹੋ ਰਹੀ ਆ, ਐਂਡ ਇਹਦੇ ਵਿੱਚ ਬੇਸਿਕਲੀ ਇਹ ਹੈ ਕਿ ਗੌਰਮੈਂਟ ਆਫ ਇੰਡੀਆ ਦੀਆਂ ਜਿਹੜੀਆਂ ਵੇਰੀਅਸ ਸਕੀਮ ਆ, ਜਿੱਦਾਂ ਕਿ ਪੀਐਮ ਸਵਨਿਧੀ, ਪੀਐਮ ਸਵਨਿਧੀ ਟੂ ਸਮਰਿੱਧੀ, ਪੀਐਮ ਆਵਾਸ ਯੋਜਨਾ, ਤਾਂ ਹੋਰ ਜਿਹੜੀਆਂ ਵੀ ਗੌਰਮੈਂਟ ਆਫ ਇੰਡੀਆ the schemes ਹੈਗੀਆਂ, ਜਿਹੜਾ ਅਸੀਂ ਰਲ ਕੇ ਪੰਜਾਬ ਸਰਕਾਰ ਨਾਲ ਇੰਪਲੀਮੈਂਟ ਕਰ ਰਹੇ ਆ, ਉਹਦੇ ਲਈ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਏ। ਇਸ ਲਈ ਇੱਕ ਵੈਨ ਦਾ ਉਪਰਾਲਾ ਕੀਤਾ, ਜਿਹਦੇ ਵਿੱਚ ਵੀਡੀਓ ਵੀ ਹੈਗੀ ਆ ਜਿਹੜਾ ਇਸ ਇਸ ਨੂੰ ਐਕਸਪਲੇਨ ਕਰ ਕਰ ਕਰਦੇ ਹੈਗੇ, ਐਂਡ ਸਾਡੇ ਕਮਿਊਨਿਟੀ ਮੋਟੀਵੇਟਰਸ ਵੀ ਹੈਗੇ ਜਿਹੜੇ ਇਸ ਵੈਨ ਦੇ ਨਾਲ ਜਾਣਗੇ। ਇਹ ਸ਼ਹਿਰ ਦੀਆਂ ਵੱਖ-ਵੱਖ ਲੋਕੇਸ਼ਨਸ, ਟਵੰਟੀ ਲੋਕੇਸ਼ਨਸ ਹਜੇ ਆਇਡੈਂਟੀਫਾਈ ਕੀਤੀਆਂ, ਇਸ ਦੇ ਵਿੱਚ ਹੋਰ ਵੀ ਅਸੀਂ ਐਡ ਕਰਾਂਗੇ, ਜਿਹੜੇ ਇੱਕ ਮਹੀਨੇ ਵੇਰੀਅਸ ਲੋਕੇਸ਼ਨਸ 'ਤੇ ਇਸ ਇਸ ਦਾ ਪ੍ਰਚਾਰ ਕਰਨਗੇ ਐਂਡ ਲੋਕਾਂ ਨੂੰ ਜਾਗਰੂਕ ਕਰਨਗੇ, ਤਾਂ ਕਿ ਵੱਧ ਤੋਂ ਵੱਧ ਇਨਰੋਲਮੈਂਟ ਇਸ ਸਕੀਮ ਦੇ ਅੰਡਰ ਹੋ ਸਕੇ।
ਇਹ ਸਾਡੇ ਯਸ਼ਸਵੀ ਤੇ ਤਪਸਵੀ ਹਰਮਨ ਪਿਆਰੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਸ਼੍ਰੇਣੀ 'ਚ ਹਰ ਪਹਿਲੇ ਵਿਅਕਤੀ ਤੋਂ ਲੈ ਕੇ ਅਖੀਰਲਾ ਵਿਅਕਤੀ ਤੱਕ ਨੂੰ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ, ਔਰ ਜੋ ਸੁਵਿਧਾਵਾਂ ਦਿੱਤੀਆਂ ਉਹਨਾਂ ਨੂੰ ਸਾਰੇ ਹਿੰਦੁਸਤਾਨ ਵਿੱਚ ਇੱਕ ਤੇ ਲੋਕਾਂ ਨੂੰ ਅਵੇਅਰਨੈਸ ਕਿ ਇਹ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ, ਤੇ ਨੰਬਰ ਦੋ ਕਈ ਲੋਕ ਐਸੇ ਵਾਂਝੇ ਰਹਿ ਗਏ ਆ ਜਿਹੜੇ ਘਰ ਬੈਠੇ ਰਹਿ ਗਏ, ਉਹਨਾਂ ਨੂੰ ਪਤਾ ਹੀ ਨਹੀਂ। ਭਾਵੇਂ ਉਹ ਆਵਾਸ ਯੋਜਨਾ ਹੈ, ਇੱਕ ਲੱਖ ਪਝੱਤਰ ਹਜ਼ਾਰ ਤੱਕ ਦੀ ਹਰ ਇੱਕ ਉਹ ਵਿਅਕਤੀ ਜਿਹੜਾ ਆਪਣਾ ਮਕਾਨ ਆਪ ਨਹੀਂ ਬਣਾ ਸਕਦਾ, ਇੱਕ ਲੱਖ ਪਝੱਤਰ ਹਜ਼ਾਰ ਤੱਕ ਦੀ ਗ੍ਰਾਂਟ ਉਹਨੂੰ ਫ੍ਰੀ ਆਫ ਕਾਸਟ ਦੇ ਰਿਹਾ। ਲੱਖਾਂ ਰੁਪਏ ਲੋਨ ਉਹ ਆਪਣੇ ਜਿਹੜਾ ਗਰੀਬ ਆਦਮੀ ਹੈ, ਜਿਹੜਾ ਕੋਈ ਆਪ ਕਾਰੋਬਾਰ ਚੁੱਕਣਾ ਚਾਹੀਦਾ, ਅੱਜ ਰੇਹੜੀਆਂ ਫੜੀਆਂ ਵਾਸਤੇ ਜਾਂ ਕੋਈ ਹੋਰ ਵੀ ਚਾਹਵਾਨ ਹੈ, ਦਸ ਹਜ਼ਾਰ ਰੁਪਏ ਦਾ ਲੋਨ ਕੋਈ ਵੀ ਲੈ ਜਾਏ, ਉਹਨੂੰ ਕੋਈ ਵੀ ਨਾ ਉਹਨੂੰ ਸਿਬਲ ਦੀ ਲੋੜ ਹੈ, ਨਾ ਉਹਨੂੰ ਕਿਸੇ ਗਰੰਟੀ ਦੀ ਲੋੜ ਹੈ। ਉਹਦਾ ਗਰੰਟਰ ਕੌਣ ਹੈ? ਪ੍ਰਧਾਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ। ਸੋ ਇਹ ਸਕੀਮਾਂ, ਅਨੇਕਾਂ ਸਕੀਮਾਂ, ਭਾਵੇਂ ਆਯੁਸ਼ਮਾਨ ਸਕੀਮ ਹੈ, ਹਰ ਉਹ ਸਕੀਮ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਸੌ ਤੋਂ ਵੱਧ ਸਕੀਮਾਂ ਨੇ ਜਿਹੜੇ ਆਮ ਗਰੀਬ ਵਿਅਕਤੀਆਂ ਵਾਸਤੇ, ਪਰ ਹਰ ਇੱਕ ਨੂੰ ਪਤਾ ਨਹੀਂ। ਲੋਕੀ ਘਰੇ ਹਰ ਇੱਕ ਨੂੰ ਜੇ ਤਾਂ ਕੋਈ ਅਵੇਅਰ ਹੈ ਉਹਨੂੰ ਲੋਕਾਂ ਨੇ ਦੱਸਤਾ, ਪਰ ਇਹ ਜੋ ਸਾਡੇ ਪ੍ਰਧਾਨ ਮੰਤਰੀ ਦੀ ਇੱਕ ਖਾਹਿਸ਼ ਹੈ ਵੀ ਆਪਾਂ ਕੋਈ ਵੀ ਵਿਅਕਤੀ ਉਹਨੂੰ ਵਾਂਝੇ ਨਹੀਂ ਰਹਿਣ ਦੇਣਾ ਇਸ ਸਕੀਮਾਂ ਤੋਂ, ਉਹਨੂੰ ਆਪਣੇ ਘਰ ਤੋਂ ਬਗੈਰ ਨਹੀਂ ਰਹਿਣ ਦੇਣਾ। ਉਹਨੂੰ ਭਾਵੇਂ ਉਜਲਾ ਸਕੀਮ ਦੇ ਤਹਿਤ ਹਰ ਇੱਕ ਘਰ ਦੇ ਘਰ ਗੈਸ ਸਿਲੰਡਰ ਵਗੈਰਾ ਆਵੇ, ਗੈਸ ਸਿਲੰਡਰ ਆਵੇ, ਚੁੱਲ੍ਹਾ ਆਵੇ, ਤਾਂ ਕਿ ਉਹਦੀ ਜੀਵਨ ਜਿਹੜਾ ਸੁਖਾਲਾ ਬਣਾਉਣ ਵਾਸਤੇ ਉਹਨਾਂ ਵਿਅਕਤੀਆਂ ਤੱਕ ਹੁਣ ਘਰ ਘਰ ਪਹੁੰਚ ਕਰਨ ਵਾਸਤੇ ਹਰ ਇੱਕ ਇਲਾਕੇ ਦੇ ਵਿੱਚ ਇਹ ਵੈਨ ਔਰ ਇਹ ਸਾਰਾ ਸੈਟਅਪ ਜਾਏਗਾ, ਜਿਹਦੇ ਵਿੱਚ ਇਹ ਸਾਰੇ ਜਿੰਨੇ ਵੀ ਤੁਸੀਂ ਅੱਜ ਲੱਗੇ ਡਰਾਅਰਸ ਲੱਗੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਣਾ ਹੈ। ਜਿਹੜੇ ਤੇ ਵਿਅਕਤੀਆਂ ਨੇ ਉਸ ਉਹਦਾ ਫਾਇਦਾ ਉਠਾਉਣਾ ਹੈ, ਉਹ ਉੱਥੇ ਫਾਰਮ ਭਰਨ ਔਰ ਉਹਨਾਂ ਨੂੰ ਘਰ ਬੈਠੇ ਇਹ ਇੱਕ ਪ੍ਰਧਾਨ ਮੰਤਰੀ ਨੇ ਸਕੀਮ ਦਿੱਤੀ ਹੈ। ਅੱਜ ਉਹਨਾਂ ਦੇ ਘਰ ਪ੍ਰਧਾਨ ਮੰਤਰੀ ਆ ਰਹੇ ਆ, ਉਹਨਾਂ ਨੂੰ ਸਕੀਮਾਂ ਵਾਸਤੇ ਅਵੇਅਰ ਕਰਨ, ਨਾਲੇ ਉਹਨਾਂ ਦੇ ਉੱਥੇ ਫਾਰਮ ਭਰਨ, ਉਹਨਾਂ ਦੇ ਮਸਲੇ ਹੱਲ ਕਰਨ।
ਵਿਕਸਿਤ ਭਾਰਤ ਦੇ ਤਹਿਤ ਪ੍ਰਧਾਨ ਮੰਤਰੀ ਦੀ ਯੋਜਨਾ ਸੀ ਕਿ ਹਰ ਇਨਸਾਨ ਨੂੰ, ਹਰ ਸ਼ਹਿਰ ਵਾਸੀ ਨੂੰ ਔਰ ਹਰ ਦੇਸ਼ ਵਾਸੀ ਨੂੰ ਫਾਇਦਾ ਅ, ਮਿਲ ਸਕੇ ਉਹਨਾਂ ਦੀ ਸਕੀਮਸ ਦਾ, ਜਿਹੜਾ ਕਿ ਉਹਨਾਂ ਨੇ ਸਕੀਮਸ ਕੱਢੀਆਂ ਹਨ। ਐਸੇ ਸਕੀਮ ਦੇ ਤਹਿਤ ਔਰ ਇਨਫੋਰਮੇਟਿਵ ਮੋਡਿਊਲ ਦੇ ਤਹਿਤ ਇਹ ਕੁਝ ਗੱਡੀਆਂ ਚਲਾਈਆਂ ਗਈਆਂ ਨੇ, ਜਿਹੜੀਆਂ ਕਿ ਆਲ ਓਵਰ ਇੰਡੀਆ ਚੱਲ ਰਹੀਆਂ ਹਨ ਔਰ ਜਿਹਦੇ 'ਚੋਂ ਦੋ ਗੱਡੀਆਂ ਜਿਹੜੀਆਂ ਪੰਜਾਬ ਨੇ। ਵੀਹ ਤਰੀਕ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਦਫ਼ਤਰ ਤੋਂ ਇਹ ਗੱਡੀ ਦਾ ਇੱਕ ਰੂਟ ਬਣਿਆ, ਜਿਹਦੇ ਵਿੱਚ ਲੋਕਾਂ ਦੇ ਇਲਾਕਿਆਂ ਵਿੱਚ ਜਾ ਜਾ ਕੇ ਵੱਖ-ਵੱਖ ਕਾਲਨੀਜ਼ ਦੇ ਵਿੱਚ ਇਹ ਅਵੇਅਰਨੈਸ ਪ੍ਰੋਗਰਾਮਸ ਦੇਣਗੇ ਕਿ ਜੋ ਇਹਨਾਂ ਦੀ ਸਕੀਮ ਸੀਗੀਆਂ ਆਲ ਓਵਰ ਇੰਡੀਆ, ਉਹ ਕਿਵੇਂ ਲੈ ਸਕਦੇ ਆ ਔਰ ਜੋ ਰਹਿ ਗਏ ਆ, ਉਹ ਨਵੇਂ ਫਾਰਮਸ ਕਿਵੇਂ ਭਰ ਸਕਦੇ ਆ। ਇਨਕੰਪਲੀਟ ਅਗਰ ਫਾਰਮਸ ਹੈਗੇ ਨੇ, ਉਹ ਵੀ ਇਹ ਹੈਲਪ ਕਰਨਗੇ ਔਰ ਅਵੇਅਰਨੈਸ ਪ੍ਰੋਪਰ ਇਹ ਦੇਣਗੇ ਕਿ ਜੋ ਵੀ ਫਾਇਦਾ ਚੱਕ ਸਕਦਾ ਹੈ ਇਹ ਸਕੀਮਸ ਦਾ, ਉਹ ਜ਼ਰੂਰ ਚੁੱਕੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।